ਪਿੰਡ ਦਾਤੇਵਾਸ ਦੇ ਨਜ਼ਦੀਕ ਨਿਕਾਸੀ ਨਾਲੇ ਦਾ ਪੁਲ ਬੰਦ ਹੋਣ ਦੇ ਕਾਰਨ ਖੇਤਾਂ ਵਿੱਚ ਖੜੇ ਬਰਸਾਤੀ ਪਾਣੀ ਨੂੰ ਲੈ ਕੇ ਕਿਸਾਨਾਂ ਵੱਲੋਂ ਜਾਖਲ ਬੁਢਲਾਡਾ ਹਾਈਵੇ ਨੂੰ ਜਾਮ ਕਰਕੇ ਪ੍ਰਸ਼ਾਸਨ ਖਿਲਾਫ ਰੋਸ ਪ੍ਰਗਟ ਕੀਤਾ ਗਿਆ। ਇਸ ਮੌਕੇ ਪਿੰਡ ਦਾਤੇਵਾਸ ਅਤੇ ਰੰਗੜਿਆਲ ਦੇ ਕਿਸਾਨਾਂ ਨੇ ਦੱਸਿਆ ਕਿ ਬਰਸਾਤੀ ਨਾਲੇ ਦਾ ਪੁਲ ਬੰਦ ਹੋਣ ਕਾਰਨ ਸਬੰਧਤ ਵਿਭਾਗ ਵੱਲੋਂ ਉਨ੍ਹਾਂ ਦੀਆਂ ਮੰਗਾਂ ਨੂੰ ਅਣਦੇਖਿਆ ਕੀਤਾ ਜਾ ਰਿਹਾ ਹੈ, ਜਿਸ ਕਾਰਨ ਸਾਨੂੰ ਆਵਾਜਾਈ ਰੋਕਣ ਲਈ ਮਜਬੂਰ ਹੋਣਾ ਪਿਆ। ਇਸ ਮੌਕੇ ਕਿਸਾਨਾਂ ਨਾਲ ਗੱਲਬਾਤ ਕਰਦਿਆਂ ਤਹਿਸੀਲਦਾਰ ਬੁਢਲਾਡਾ ਮਨਵੀਰ ਸਿੰਘ ਢਿੱਲੋਂ ਅਤੇ ਡੀਐਸਪੀ ਬੁਢਲਾਡਾ ਸਿਕੰਦਰ ਸਿੰਘ ਚੀਮਾ ਨੇ ਕਿਸਾਨਾਂ ਨੂੰ ਭਰੋਸਾ ਦਿੰਦਾ ਕਿਹਾ ਕਿ ਉਹਨਾਂ ਦੇ ਖੇਤਾਂ ਵਿੱਚ ਖੜੇ ਪਾਣੀ ਨੂੰ ਕੱਢਣ ਦਾ ਪ੍ਰਸ਼ਾਸਨ ਦੇ ਸਹਿਯੋਗ ਨਾਲ ਤੁਰੰਤ ਹੱਲ ਕੀਤਾ ਜਾਵੇਗਾ, ਜੇ ਉਪਰੰਤ ਕਿਸਾਨਾਂ ਵੱਲੋਂ ਸ਼ਾਂਤ ਹੁੰਦਿਆਂ ਧਰਨਾ ਖਤਮ ਕਰ ਦਿੱਤਾ।
ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਐਮਐਲਏ ਬੁੱਧਰਾਮ ਮੁਰਦਾਬਾਦ! ਮੁਰਦਾਬਾਦ! ਐਮਐਲਏ ਬੁੱਧਰਾਮ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸਾਡੇ ਪਾਣੀ ਦਾ ਮ- ਮਸਲਾ ਹੱਲ ਕਰੋ, ਹੱਲ ਕਰੋ, ਹੱਲ ਕਰੋ।
ਮੈਂ ਰਣਜੀਤ ਸਿੰਘ, ਸਾਬਕਾ ਸਰਪੰਚ ਪਿੰਡ ਦਾਤੇਵਾਸ। ਇਹ ਜਿਹੜਾ ਇਹ ਡਰੇਨ ਹੈ ਜਿਹੜੀ, ਇਹ ਨੈਸ਼ਨਲ ਹਾਈਵੇ ਦੇ ਮ- ਬਣਿਆ ਹੋਇਆ ਤੇ ਡਰੇਨ ਉੱਪਰ ਇਹਦਾ ਮਤਲਬ ਪੁਲ ਬਣਨਾ ਚਾਹੀਦਾ ਸੀ, ਜਿੱਥੇ ਕਿ ਛੋਟੀਆਂ ਛੋਟੀਆਂ ਡਰੇਨਾਂ ਦੇ ਉੱਤੇ ਇਹਦਾ ਮਤਲਬ ਪੁਲ ਬਣੇ ਹੋਏ ਨੇ, ਰਸਤੇ ਦੇ ਪੁਲ ਬਣੇ ਹੋਏ ਨੇ। ਅਸੀਂ ਪੰਜਾਬ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਵੀ ਇੱਥੇ ਪੁਲ ਬਣਾਇਆ ਜਾਵੇ। ਜਿਹੜਾ ਪਿੱਛੇ ਹਜ਼ਾਰ ਕਿੱਲਾ, ਪੰਜ ਸੌ ਹਜ਼ਾਰ ਕਿੱਲਾ ਨੁਕਸਾਨ ਹੋਇਆ ਹੈ, ਉਹਦਾ ਇਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ ਤੇ ਇਹਦਾ ਤੁਰੰਤ ਇਹਦੀ ਇਹਨੂੰ ਬ- ਕਿਵੇਂ ਕੱਟ ਕਰਕੇ ਜਾਂ ਕਿਵੇਂ ਕਰਕੇ ਇਹਦਾ ਪਾਣੀ ਨਿਕ- ਨਿਕਾਸੀ ਹੋਣੀ ਚਾਹੀਦੀ ਹੈ। ਇਹ ਪਾਣੀ ਘੱਟੋ ਘੱਟ ਪਿੱਛੇ ਪੰਜ ਸੱਤ ਪਿੰਡਾਂ ਦਾ ਆਇਆ ਹੋਇਆ, ਕੋਈ ਐ ਨਹੀਂ ਵੀ ਇਕੱਲੇ ਪਿੰਡ ਦਾ ਹੈ। ਪਿੱਛੇ ਰੰਗੜਿਆ, ਡਸਕਾ, ਰੱਤੇ ਤੋਂ ਲੈ ਕੇ ਪਾਣੀ ਆਇਆ ਹੋਇਆ ਇਹ ਇੱਥੇ। ਅਸੀਂ ਇਹ ਇੱਕ ਹੋਰ ਵੀ ਮੰਗ ਕਰਦੇ ਹਾਂ, ਅੱਗੇ ਡਰੇਨ ਜਿਹੜੀ ਪੁਲੀ ਆ ਅੱਗੇ ਇੱਕ ਅਹ, ਇਹਦੀ ਰੇਲਵੇ ਵਾਲੀ, ਉਹ ਵੀ ਪੁਲੀ ਛੋਟੀ ਹੈ, ਉਹਦਾ ਵੀ ਇਲਾਜ ਇਹਦਾ ਕਰਿਆ ਜਾਵੇ। ਪਾਣੀ ਉਹ ਵੀ ਨਿਕਾਸੀ ਨਹੀਂ ਕਰ ਰਹੀ। ਸੋ ਇਹੀ ਪੰਜਾਬ ਸਰਕਾਰ ਤੋਂ ਮੰਗ ਕਰਦੇ ਹਾਂ।
ਇਹ ਮਸਲਾ ਤਾਂ ਜੀ ਤੁਸੀਂ ਦੋ ਤਿੰਨ ਤੋਂ ਕਵਰੇਜ ਕਰ ਰਹੇ ਹੋਗੇ, ਪਿੱਛੇ ਤੁਸੀਂ ਦੇਖ ਹੀ ਚੁੱਕੇ ਹੋ। ਤੁਸੀਂ ਆਹ ਮੌਕਾ ਦੇਖਿਆ ਕਿ ਚਾਰ ਪੰਜ ਸੌ ਕਿੱਲੇ 'ਚ ਜਿਹੜਾ ਪਾਣੀ ਭਰ ਚੁੱਕਿਆਗਾ। ਪ੍ਰਸ਼ਾਸਨ ਵੱਲੋਂ ਕੋਈ ਹਿੰਮਤ ਨਹੀਂ ਕੀਤੀ ਜਾਂਦੀ ਆ। ਨੈਸ਼ਨਲ ਹਾਈਵੇ ਬਣਿਆ ਹੋਇਆ ਜੀ ਜਿਹੜਾ ਆਪਾਂ ਜਾਮ ਕੀਤਾ, ਇਹ ਡਰੇਨ ਲੰਘ ਰਹੀ ਆ। ਇੱਥੇ ਪੁਲ ਬਣਨਾ ਸੀ ਜੀ ਡਰੇਨ ਦਾ, ਕੁਛ ਕੋਈ ਪੁਲ ਨਹੀਂ ਜੀ, ਕੋਈ ਪੁਲ ਹੀ ਨਹੀਂ। ਅਸੀਂ ਸਾਰਾ ਕੁਝ ਚੈੱਕ ਕਰ ਲਿਆ। ਅਸੀਂ ਮੰਗ ਕਰਦੇ ਹਾਂ ਜੀ ਕਿ ਸਾਡਾ ਪਾਣੀ ਦੀ ਨਿਕਾਸੀ ਕੀਤੀ ਜਾਵੇ ਜੀ, ਚਾਹੇ ਪੁਲੀਆਂ ਦੱਬਣ, ਅੱਗੇ ਭਵਿੱਖ ਲਈ ਇਹ ਨਵਾਂ ਪੁਲ ਉਸਾਰੀ ਕੀਤੀ ਜਾਵੇ ਤੇ ਇਹਦੀ ਜਾਂਚ ਹੋਵੇ ਜੀ। ਜਿਹੜੀ ਕੰਪਨੀ ਬਣਾ ਗਈ, ਉਹ ਪੁਲ ਕਿਉਂ ਨਹੀਂ ਬਣਾ ਕੇ ਗਈ ਜੀ? ਸਾਡਾ ਪੰਜ ਸੌ ਏਕੜ ਦੀ ਫਸਲ ਜੀ ਪੂਰੀ ਨੁਕਸਾਨ ਹੋ ਚੁੱਕਿਆ ਜੀ, ਡੁੱਬ ਚੁੱਕੀ ਆ। ਅਸੀਂ ਭਵਿੱਖ ਲਈ ਮੰਗ ਕਰਦੇ ਹਾਂ ਬਈ ਇਸ ਟਾਈਮ ਸਾਡਾ ਪਾਣੀ ਦੀ ਨਿਕਾਸੀ ਕੀਤੀ ਜਾਵੇ ਤੇ ਭਵਿੱਖ 'ਚ ਤੇ ਵੱਡਾ ਪੁਲ ਬਣਾਇਆ ਜਾਵੇ ਜੀ। ਇਦੂ ਪੰਜ ਸੌ ਮੀਟਰ ਪਿੱਛੇ ਲਿੰਕ ਸੜਕ ਆ ਜੀ ਚਾਰ ਪੰਜ ਘਰਾਂ ਨੂੰ, ਉਹ ਤੇ ਵੱਡਾ ਪੁਲ ਬਣਾਇਆ ਹੋਇਆ ਜੀ ਸਰਕਾਰ ਨੇ।